ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਅੱਜ ਅਸੀਂ ਘਰੇ ਬੈਠਿਆਂ ਨੇ ਪੁਰਾਣਾ ਪੇਟੀ ਚੋਂ ਸਮਾਨ ਕੱਢਿਆ ਸੀ ਤੇ ਸੋਚਿਆ ਵੀਡੀਓ ਬਣਾ ਕੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ, ਤੇ ਤੁਸੀਂ ਦੱਸਿਓ ਕਿਵੇਂ ਲੱਗੀ। ਇਹ ਹੈਗੀ ਆਪਣੀ ਫੁਲਕਾਰੀ ਟਾਂਕੇ ਦੀ।
ਫੁਲਕਾਰੀ ਟਾਂਕਾ, ਕੱਚੀ ਸਿੰਧੀ ਤੇ ਗੰਢ ਤੋਂ।
ਹਾਂ, ਫੁਲਕਾਰੀ ਟਾਂਕਾ ਤੇ ਕੱਚੀ ਛਿੰਦੀ ਤੇ ਗੰਢ ਤੋਪਾ। ਉਹਦੀ ਚਾਦਰ ਨੇੜੇ ਕਰਕੇ ਵੀਡੀਓ ਦਿਖਾਈ ਚੰਗਾ, ਪੂਰੀ ਚਾਦਰ ਹੈ।
ਇਹ ਅਸੀਂ ਖੁਦ ਆਪਣੇ ਹੱਥਾਂ ਨਾਲ ਕੱਢੀ ਆ।
ਤੇ ਹੋਰ ਕੀ ਆ, ਜਿੰਨਾ ਕੁ ਸਮਾਨ ਅੱਜ ਅਸੀਂ ਕੱਢਿਆ ਸੀ ਓਨਾ ਕੁ ਤੁਹਾਨੂੰ ਦਿਖਾ ਦਿੰਦੇ ਆ। ਇਹ ਸਰਾਣੇ ਆ ਕਰੋਸ਼ੀਏ ਦੇ, ਨੇੜੇ ਕਰਕੇ ਦਿਖਾ ਦਿਓ।
ਆਹ ਅਸੀਂ ਸਿਰਹਾਣੇ ਕੱਢੇ ਸੀ, ਕਰੋਸ਼ੀਏ ਤੇ ਬਣਾਏ ਸੀ ਅਸੀਂ।
ਠੀਕ ਹੈ।
ਹਾਂ, ਕਰੋਸ਼ੀਏ ਤੇ ਬਣਾਏ ਸੀ ਅਸੀਂ ਇਹ ਆਪ ਖੁਦ ਅਸੀਂ ਇਹਨਾਂ ਹੱਥਾਂ ਨਾਲ। ਮੈਂ ਨਹੀਂ ਬੋਲ।
ਹਾਂ, ਇਹ ਸਰਾਣੇ ਆ ਕਰੋਸ਼ੀਏ ਦੇ ਬੁਣੇ ਹੋਏ। ਤੇ ਇਹ ਕੀ ਆ?
ਰੁਮਾਲ ਪ੍ਰਾਂਤ ਦਾ।
ਇਹ ਰੁਮਾਲ ਆ। ਹਾਂ, ਇਹ ਪ੍ਰਾਂਤ ਦਾ ਰੁਮਾਲ ਆ। ਇਹ ਉਦੋਂ ਬਹੁਤ ਬਣਾਉਂਦੇ ਹੁੰਦੇ ਸੀਗੇ। ਇਹ ਵੀ ਕਰੋਸ਼ੀਏ ਦਾ ਰੁਮਾਲ ਆ।
ਇਹਨੂੰ ਕਰੇਲੇ ਬੋਲਦੇ ਆ।
ਕਰੇਲਿਆਂ ਦਾ ਇਹਨਾਂ ਨੇ ਡਿਜ਼ਾਈਨ ਕਰੇਲਿਆਂ ਦਾ ਪਾਇਆ ਹੋਇਆ ਇਹਦੇ ਤੇ। ਹਾਂ ਦੇਖੋ, ਅਗਲਾ ਕਿਹੜਾ?
ਕਾਲੀ ਦਾ ਰੁਮਾਲ।
ਦੇਖੋ ਕਿੰਨੇ ਸੋਹਣੇ ਬਣੇ ਹੋਏ ਆ। ਉਦੋਂ ਇਹ ਹਰ ਘਰ ਦੇ ਵਿੱਚ, ਹਰ ਕਿਸੇ ਦੀ ਪੇਟੀ ਦੇ ਵਿੱਚ ਇਹ ਸਮਾਨ ਹੁੰਦਾ ਸੀ। ਬਹੁਤ ਹੀ ਸੋਹਣਾ ਲੱਗਦਾ ਹੁੰਦਾ ਸੀਗਾ। ਇੱਕ ਦੂਜੇ ਤੋਂ ਪਿੰਡ 'ਚ ਡਿਜ਼ਾਈਨ ਹਨਾ ਮੰਗ ਕੇ ਲਿਜਾਂਦੇ ਹੁੰਦੇ ਸੀਗੇ ਪਹਿਲਾਂ। ਆਹ ਦੇਖੋ ਕਿੰਨਾ ਸੋਹਣਾ, ਦੇਖੋ। ਹਾਂ, ਆਹ ਦੇਖੋ, ਇਹ ਚੌਰਸ ਸ਼ੇਪ ਦੇ ਵਿੱਚ ਬਣਾਇਆ ਵਾ।
ਇਹ ਵੀ ਆਪਣੇ ਹੱਥਾਂ ਨਾਲ ਬਣਾਇਆ।
ਇਹ ਕੀ ਆ?
ਸਿਰਹਾਣੇ।
ਬਾਕੀ ਵੀ ਸਮਾਨ ਆਪਾਂ ਸਾਰਾ ਕੱਢ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਸਰਾਣੇ ਪੇਂਟ ਕੀਤੇ ਵੇ ਆ। ਇੱਕ ਉਹ ਹਨਾ ਸੀਗਾ, ਇਹਨਾਂ ਤੇ ਵਰਕ ਕੀਤਾ ਵਾ, ਮਸ਼ੀਨ ਨਾਲ ਵਰਕ ਕੀਤਾ ਵਾ ਤੇ ਕਰੋਸ਼ੀਏ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਸਾਈਡਾਂ ਤੋਂ। ਇਹਦੇ ਤੇ ਵੀ ਮਸ਼ੀਨ ਵਰਕ ਆ ਹਨਾ।
ਹੂੰ। ਦੋ ਪੱਖੇ ਤਾਂ ਨਹੀਂ ਲਗਾ।
ਉਹ ਫੋਨ ਦੀ ਨਾ ਹੋ ਗਈ ਸੀ। ਹਾਂ, ਤੇ ਆਹ ਸੀਗੀਆਂ ਪੱਖੀਆਂ। ਇਹ ਮੰਮੀ ਦੀ ਪੇਟੀ ਚੋਂ ਅਸੀਂ ਪੱਖੀਆਂ ਕੱਢੀਆਂ। ਦੇਖੋ ਕਿੰਨੀਆਂ ਸੋਹਣੀਆਂ ਪੱਖੀਆਂ। ਇਹ ਦਸੂਤੇ ਦੀਆਂ ਬੁਣੀਆਂ ਹੋਈਆਂ ਹਨਾ।
ਹਾਂ, ਰੀਲਾਂ ਜਿਹੜੀਆਂ ਬਰੀਕ।
ਹਾਂ, ਰੀਲਾਂ ਦੀਆਂ, ਬਰੀਕ ਰੀਲਾਂ ਦੀਆਂ। ਆਹ ਦੇਖੋ ਪੱਖੀਆਂ ਦੇ ਡਿਜ਼ਾਈਨ ਦੇਖੋ ਤੁਸੀਂ। ਆਹ ਦੇਖੋ, ਇਹ ਆਹ ਕਿਹੜਾ ਡਿਜ਼ਾਈਨ ਆ? ਹੈ
ਇਹ ਜਿਗ ਜੈਗ।
ਜਿਗ ਜੈਗ। ਅੱਗੇ ਇਹਨੂੰ ਕੁਛ ਹੋਰ ਹੀ ਕਹਿੰਦੇ ਹੁੰਦੇ ਸੀਗੇ, ਮੰਮੀ ਹੋਰੀ ਕੁਛ ਹੋਰ ਹੀ ਕਹਿੰਦੀਆਂ ਹੁੰਦੀਆਂ ਸੀ। ਆਹ ਦੇਖੋ, ਬਾਕੀ ਵੀ ਸਾਰਾ ਸਮਾਨ ਆਪਾਂ ਕੱਢ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਆਹ ਤਾਂ ਉਹਦੇ ਨਾਲ ਕੱਢੀ ਵੀ ਹੈ, ਮੋਤੀ ਨਾਲ ਹਨਾ।
ਹਾਂ।
ਕਿੰਨੀ ਸੋਹਣੀ ਹਵਾ ਆਉਂਦੀ ਹੈ ਨਾ ਝਾਲਰ ਨਾਲ, ਹਨਾ। ਇਹ ਕਿਹੜੀ ਆ?
ਇਹ ਫੁਲਕਾਰੀ।
ਇਹ ਫੁਲਕਾਰੀ ਦੀ ਪੱਖੀ ਕੱਢੀ ਹੋਈ ਹੈ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਪਾਏ ਵੇ ਆ, ਹਨਾ। ਤੇ ਇਹਦੇ ਨਾਲ ਇਹ ਨਾਲ ਜਰੀ ਦਾ ਉਹ ਪਾਇਆ ਵਾ, ਹਨਾ।
ਇਹਨੂੰ ਛੱਦੀ ਕਹਿੰਦੇ ਹੁੰਦੇ ਆ ਬਾਦਲੇ ਦੀ। ਬਾਦਲਾ।
ਹਾਂ, ਬਾਦਲੇ ਦਾ ਡਿਜ਼ਾਈਨ ਪਾਇਆ ਹੋਇਆ। ਕਈ ਪੱਖੀਆਂ ਨੂੰ ਵੱਡੇ ਵੱਡੇ ਫੁੱਲ ਲਾਏ ਵੇ ਆ। ਦੇਖੋ ਕਿੰਨਾ ਸੋਹਣਾ ਲੱਗਦਾ ਸਾਰਾ ਸਮਾਨ ਆਹ। ਹੈਂ? ਉਹ ਹਾਂ, ਮੰਮੀ ਨੇ ਤਾਰਾਂ ਦਾ ਬੜਾ ਸਮਾਨ ਬਣਾਇਆ ਵਾ ਸੀ। ਕਿੰਨਾ ਸੋਹਣਾ ਲੱਗਦਾ ਦੇਖੋ। ਇਹ ਆਪਾਂ ਹੁਣ ਵੀ ਬਣਾ ਲੈਂਦੇ ਆ ਵੈਸੇ ਇਹ ਸਮਾਨ ਸਾਰਾ।
ਸਾਨੂੰ ਆਉਂਦਾ ਹੈ।
ਸਾਨੂੰ ਆਉਂਦਾ ਇਹ ਸਮਾਨ ਬਣਾਉਣਾ ਸਾਰਾ, ਆਪਾਂ ਬਣਾ ਲਈਦਾ। ਆਹ ਚਾਦਰ ਮੈਨੂੰ ਬਹੁਤ ਪਸੰਦ ਆ। ਹਾਂ, ਦੱਸਿਆ ਮੈਂ, ਸਾਰਾ ਹੱਥੀਂ ਬਣਾਇਆ। ਦੇਖੋ ਕਿੰਨਾ ਸੋਹਣਾ ਵਾ।
ਕਸ਼ਮੀਰੀ
ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਰਾ ਪਸੰਦ ਆਊਗਾ, ਪਰ ਅਸੀਂ ਬਾਅਦ ਵਿੱਚ ਡਿਟੇਲ 'ਚ ਵੀਡੀਓ ਵੀ ਬਣਾਵਾਂਗੇ ਇਹਦੀ। ਧੰਨਵਾਦ।